ਅਮਰੀਕਾ ਦੇ ਇੱਕ ਸਿਟੀਜ਼ਨ ਹੁਣ El Salvador ਦੀ ਜੇਲ੍ਹ ਵਿੱਚ ਸਜ਼ਾ ਭੁਗਤ ਰਿਹਾ, ਜਿਸ ਦੀ ਵਾਪਸੀ ਦੇ ਲਈ ਅਮਰੀਕੀ ਪ੍ਰਸ਼ਾਸਨ ਹੈ ਜਿਹੜਾ ਉਹ ਹਾਲੇ ਵੀ ਸੀਰੀਅਸ ਨਜ਼ਰ ਨਹੀਂ ਆ ਰਿਹਾ। ਜਦੋਂ ਬੇਟਾ ਇਹ ਸਾਰੀ ਫੈਮਿਲੀ ਟੀਵੀ ਤੇ ਚੱਲਦੀਆਂ ਨਿਊਜ਼ ਦੇਖਦੇ ਆ ਤਾਂ ਉਹ ਦੇਖਦੇ ਆ ਕਿ ਉਹਨਾਂ ਦੇ ਫਾਦਰ ਨੂੰ ਕਿਸ ਤਰ੍ਹਾਂ ਮੁਜਰਮਾਂ ਦੇ ਵਾਂਗ ਬਿਨਾਂ ਕਿਸੇ ਕਸੂਰ ਤੋਂ ਪਰ ਫਿਰ ਵੀ ਮੁਜਰਮਾਂ ਦੇ ਵਾਂਗ ਫੜ ਕੇ ਉਹਦਾ ਹੈੱਡ ਸ਼ੇਵ ਕੀਤਾ ਜਾਂਦਾ ਤੇ ਉਸ ਨੂੰ ਧੱਕੇ ਨਾਲ ਫਿਰ ਕਿਸ ਤਰ੍ਹਾਂ ਪੁਲਿਸ ਆਫੀਸਰਸ ਆ ਜਿਹੜੇ ਉਹ El Salvador ਦੀ ਜੇਲ੍ਹ ਵਿੱਚ ਸੁੱਟ ਦਿੰਦੇ ਆ। ਸਤਿ ਸ਼੍ਰੀ ਅਕਾਲ ਦੋਸਤੋ, ਯੂ ਐਸ ਡਿਪੋਰਟ ਨਾਲ ਜੁੜੀ ਕੁਝ ਤਾਜ਼ਾ ਅਪਡੇਟ, ਕੁਝ ਨਵੀਆਂ ਕਹਾਣੀਆਂ। ਦੋਸਤੋ, ਡੋਨਾਲਡ ਟਰੰਪ ਦੇ ਸੱਤਾ ਸੰਭਾਲਣ ਤੋਂ ਬਾਅਦ ਜਿਸ ਤਰ੍ਹਾਂ ਬੜੀ ਸਖਤਾਈ ਨਾਲ immigration policies too much hard ਕੀਤੀਆਂ ਗਈਆਂ, ਗੈਰ ਕਾਨੂੰਨੀ ਪ੍ਰਵਾਸੀਆਂ ਨੂੰ, ਅਨਡਾਕੂਮੈਂਟਡ ਨੂੰ ਤੇ ਖਾਸ ਤੌਰ ਤੇ ਜਿਹੜੇ ਕਿਸੇ ਨਾ ਕਿਸੇ ਵੀ ਛੋਟੇ ਜਾਂ ਵੱਡੇ ਕ੍ਰਾਈਮ ਦੇ ਨਾਲ ਜੁੜੇ ਹੋਏ ਆ, ਉਹਨਾਂ ਨੂੰ Ice Raids ਤੋਂ ਬਾਅਦ ਕਿਸ ਤਰ੍ਹਾਂ ਵੱਡੀ ਗਿਣਤੀ 'ਚ ਡਿਪੋਰਟ ਕੀਤਾ ਜਾਂਦਾ ਹੈ। ਉਸ ਤੋਂ ਬਾਅਦ ਪੂਰੀ ਦੁਨੀਆ 'ਚ ਇੱਕ ਸੁਨੇਹਾ ਜਾਂਦਾ ਕਿ ਅਮਰੀਕਾ ਵਿੱਚ ਗੈਰ ਕਾਨੂੰਨੀ ਪ੍ਰਵਾਸੀਆਂ ਦੇ ਲਈ ਕੋਈ ਜਗ੍ਹਾ ਨਹੀਂ। ਪਰ ਇਸ ਦੇ ਨਾਲ ਨਾਲ ਇੱਕ ਸੁਨੇਹਾ ਇਹ ਵੀ ਜਾਂਦਾ ਹੈ ਏਅਰਪੋਰਟ ਤੇ ਜਿਸ ਤਰ੍ਹਾਂ ਗ੍ਰੀਨ ਕਾਰਡ ਹੋਲਡਰਸ ਹੈ ਜਾਂ ਫਿਰ ਯੂ ਐਸ ਸਿਟੀਜ਼ਨ ਹੈ ਜਿਹੜੇ, ਉਹਨਾਂ ਨੂੰ ਵੀ ਤੰਗ ਪਰੇਸ਼ਾਨ ਕੀਤਾ ਜਾਂਦਾ ਰਿਹਾ, ਤਾਂ ਇੱਕ ਸੁਨੇਹਾ ਇਹ ਵੀ ਗਿਆ ਕਿ ਇਹਨਾਂ ਦਿਨਾਂ ਦੇ ਵਿੱਚ ਯੂ ਐਸ ਦੇ ਵਿੱਚ ਟਰੈਵਲ ਨਾ ਕੀਤਾ ਜਾਵੇ। ਸੋ ਵੱਡੀ ਗਿਣਤੀ 'ਚ ਲੋਕਾਂ ਨੇ ਟਰੈਵਲ ਘਟਾ ਦਿੱਤੀ, ਖਾਸ ਤੌਰ ਤੇ ਉਹ ਲੋਕੀ ਜੋ ਕੈਨੇਡਾ ਤੋਂ ਯੂ ਐਸ ਦੇ ਵਿੱਚ ਆਮ ਕੰਮਾਂ ਕਾਰਾਂ ਦੇ ਲਈ ਜਾਂ ਫਿਰ ਆਪਣੇ ਰਿਲੇਟਿਵਸ ਨੂੰ ਮਿਲਣ ਦੇ ਲਈ ਜਾਂਦੇ ਸਨ। ਸੋ ਉਸ ਦਾ ਅਸਰ ਵੀ ਪੈਂਦਾ ਨਜ਼ਰ ਆ ਰਿਹਾ, ਯਾਨੀ ਕਿ ਯੂ ਐਸ ਦਾ ਟੂਰਿਜ਼ਮ ਸੈਕਟਰ ਅਠਾਰਾਂ ਅਰਬ ਦੇ ਘਾਟੇ 'ਚ ਚੱਲ ਰਿਹਾ। ਸੈਂਤੀ ਫੀਸਦੀ ਕੈਨੇਡੀਅਨਸ ਉਹਨਾਂ ਨੇ ਆਪਣੀ ਯੂ ਐਸ ਦੀ ਵਿਜ਼ਿਟ ਹੈ ਜਿਹੜੀ ਉਹ ਡ੍ਰੌਪ ਕੀਤੀ ਤੇ ਸੱਤਰ ਫੀਸਦੀ ਏਅਰਲਾਈਨਾਂ ਜਿਹੜੀਆਂ ਅਮਰੀਕਾ ਦੀਆਂ ਉਹ ਘਾਟੇ 'ਚ ਚੱਲ ਰਹੀਆਂ, ਲਾਸ ਦਿਖਾ ਰਹੀਆਂ ਨੇ ਅਗਸਤ ਤੱਕ, ਜਿਸ ਨੂੰ ਦੇਖਦਿਆਂ ਇਸ ਘਾਟੇ ਨੂੰ ਪੂਰਾ ਕਰਨ ਦੇ ਲਈ ਡੋਨਲਡ ਟਰੰਪ ਪ੍ਰਸ਼ਾਸਨ ਹੁਣ ਬੈਕ ਫੁੱਟ ਤੇ ਆ ਗਿਆ। ਤਰਤਾਲੀ ਦੇਸ਼ਾਂ ਦੀ ਇੱਕ ਲਿਸਟ ਜਾਰੀ ਕੀਤੀ ਗਈ ਸੀ ਡੋਨਲਡ ਟਰੰਪ ਦੇ ਵੱਲੋਂ, ਜਿਨ੍ਹਾਂ ਮੁਲਕਾਂ ਤੇ ਬੈਨ ਲਗਾਇਆ ਗਿਆ ਸੀ ਯੂ ਐਸ ਟਰੈਵਲ ਤੇ, ਜਿਨ੍ਹਾਂ ਵਿੱਚ ਪਾਕਿਸਤਾਨ, ਅਫਗਾਨਿਸਤਾਨ, ਸੀਰੀਆ, ਸੁਡਾਨ, ਇਸ ਤਰ੍ਹਾਂ ਦੇ ਬਹੁਤ ਸਾਰੇ ਹੋਰ ਮੁਲਕ ਵੀ ਸ਼ਾਮਿਲ ਸਨ। ਪਰ ਹੁਣ ਜਿਸ ਤਰ੍ਹਾਂ ਦਾ ਟੂਰਿਜ਼ਮ ਨੂੰ ਘਾਟਾ ਪੈਂਦਾ ਨਜ਼ਰ ਆ ਰਿਹਾ ਅਠਾਰਾਂ ਅਰਬ ਡਾਲਰ ਦਾ, ਉਸ ਤੋਂ ਬੈਕਫੁੱਟ ਤੇ ਆਉਂਦਿਆਂ ਡੋਨਲਡ ਟਰੰਪ ਨੇ ਹੁਣ ਇਹਨਾਂ ਤਰਤਾਲੀ ਦੇਸ਼ਾਂ ਨੂੰ ਸੁਧਰਨ ਦਾ ਮੌਕਾ ਦਿੱਤਾ ਹੈ, ਯਾਨੀ ਕਿ ਸੱਠ ਦਿਨ ਹੋਰ ਦਿੱਤੇ ਨੇ, ਜਿਸ ਵਿੱਚ ਇਹਨਾਂ ਨੂੰ ਆਪਣੀਆਂ ਕੰਡੀਸ਼ਨਸ ਹੋਰ ਇੰਪਰੂਵ ਕਰਨੀਆਂ ਪੈਣਗੀਆਂ। ਯਾਨੀ ਕਿ ਆਰਜੀ ਰੂਪ 'ਚ ਸੱਠ ਦਿਨਾਂ ਦਾ ਉਹ ਬੈਨ ਹੈ ਜਿਹੜਾ ਅੱਗੇ ਪਾ ਦਿੱਤਾ ਗਿਆ, ਜਿਹੜਾ ਕਿ ਹੋ ਸਕਦਾ ਆਉਣ ਵਾਲੇ ਦਿਨਾਂ 'ਚ, ਆਉਣ ਵਾਲੇ ਮਹੀਨਿਆਂ 'ਚ ਹੋਰ ਵੀ ਅੱਗੇ ਪਾਇਆ ਜਾਏਗਾ। ਯਾਨੀ ਕਿ ਡੋਨਲਡ ਟਰੰਪ ਦੇ ਵੱਲੋਂ ਇੱਕ ਤਰ੍ਹਾਂ ਦੀ ਨੈਗੋਸ਼ੀਏਸ਼ਨ ਹੈ ਜਿਹੜੀ ਉਹ ਹਰ ਫੀਲਡ ਵਿੱਚ ਕੀਤੀ ਜਾ ਰਹੀ ਹੈ। ਇਸੇ ਤਰ੍ਹਾਂ ਇਹਨਾਂ ਮੁਲਕਾਂ ਦੇ ਨਾਲ ਵੀ ਇੱਕ ਤਰ੍ਹਾਂ ਦੀ ਨੈਗੋਸ਼ੀਏਸ਼ਨ ਹੈ ਜਿਹੜੀ ਉਹ ਅੱਗੇ ਕੀਤੀ ਜਾ ਰਹੀ ਹੈ, ਯਾਨੀ ਕਿ ਬੈਨ ਹੈ ਜਿਹੜਾ ਅੱਗੇ ਪਾ ਦਿੱਤਾ ਗਿਆ। ਜਿਹੜੇ ਲੋਕੀ ਅਮਰੀਕਾ 'ਚ ਅਸਾਈਲਮ ਜਿਨ੍ਹਾਂ ਨੇ ਅਪਲਾਈ ਕੀਤਾ, ਜਿੱਤ ਚੁੱਕੇ ਆ, ਜਾਂ ਫਿਰ ਯੂ ਐਸ ਰਿਫਿਊਜੀ ਸਟੇਟਸ ਜਿਨ੍ਹਾਂ ਨੂੰ ਮਿਲਿਆ ਹੋਇਆ, ਜੇਕਰ ਉਹ ਇਹਨਾਂ ਦਿਨਾਂ ਦੇ ਵਿੱਚ ਇੰਡੀਆ 'ਚ ਜਾਂ ਪਾਕਿਸਤਾਨ 'ਚ ਆਏ ਹੋਏ ਆ, ਆਉਣ ਦੀ ਪਲਾਨ ਬਣਾ ਰਹੇ ਆ, ਜਾਂ ਫਿਰ ਉਹ ਪਹਿਲਾਂ ਵੀ ਆ ਚੁੱਕੇ ਆ, ਤਾਂ ਉਹਨਾਂ ਨੂੰ ਥੋੜ੍ਹਾ ਹੁਣ ਅਲਰਟ ਹੋਣ ਦੀ ਜ਼ਰੂਰਤ ਹੈ। ਖਾਸ ਤੌਰ ਤੇ ਉਹ ਲੋਕੀ ਜਿਹੜੇ ਇੰਡੀਆ 'ਚ ਆ ਚੁੱਕੇ ਆ ਤੇ ਇਹਨਾਂ ਦਿਨਾਂ 'ਚ ਵਾਪਸੀ ਕਰ ਰਹੇ ਆ, ਕਿਉਂਕਿ ਨੇਪਾਲ ਦੇ ਵਿੱਚੋਂ ਜਦੋਂ ਉਹ ਜਹਾਜ਼ ਚੜ੍ਹਨ ਲੱਗਦੇ ਆ ਤਾਂ ਉਹਨਾਂ ਨੂੰ ਉੱਥੇ ਏਅਰਪੋਰਟ ਤੇ ਹੀ ਹੁਣ ਰੋਕ ਦਿੱਤਾ ਜਾਂਦਾ, ਵਾਪਸ ਵੀ ਭੇਜੇ ਗਏ ਆ। ਯਾਨੀ ਕਿ ਸਵਾਲ ਇਹ ਹੈ ਕਿ ਜਦੋਂ ਤੁਸੀਂ ਉੱਥੇ ਆਖਿਆ ਸੀ ਕਿ ਤੁਹਾਡੇ ਨੇਟਿਵ ਲੈਂਡ ਤੇ ਤੁਹਾਨੂੰ ਖਤਰਾ ਹੈ, ਤਾਂ ਤੁਸੀਂ ਇਸ ਮੁਲਕ ਵਿੱਚ ਵਾਪਸ ਕਿਉਂ ਆਏ? ਉਹ ਸਵਾਲ ਹੁਣ ਘੁੰਮ ਰਿਹਾ। ਯਾਨੀ ਕਿ ਇਹਨਾਂ ਦਿਨਾਂ ਵਿੱਚ ਜੇਕਰ ਉਹ ਨੇਪਾਲ ਦੇ ਜ਼ਰੀਏ ਵਾਪਸ ਜਾਣ ਲਈ ਸੋਚਣਗੇ ਜਾਂ ਜਾਂਦੇ ਆ, ਤਾਂ ਉਹਨਾਂ ਨੂੰ ਰੋਕ ਦਿੱਤਾ ਜਾਂਦਾ। ਈਵਨ ਜੇਕਰ ਕੋਈ ਪਹਿਲਾਂ ਟਰੈਵਲ ਕਰ ਵੀ ਰਿਹਾ, ਜੇਕਰ ਉਹ ਅਮਰੀਕਾ 'ਚ ਲੈਂਡ ਕਰਦਾ ਹੈ, ਉੱਥੇ ਵੀ ਸਵਾਲ ਜਵਾਬ ਪੁੱਛੇ ਜਾਂਦੇ, ਖਾਸ ਤੌਰ ਤੇ ਨੇਪਾਲ ਦੀ ਟ੍ਰਿਪ ਨੂੰ ਲੈ ਕੇ। ਸੋ ਇਹਨਾਂ ਦਿਨਾਂ 'ਚ ਅਵੋਇਡ ਕਰਨਾ ਚਾਹੀਦਾ, ਖਾਸ ਤੌਰ ਤੇ ਅਸਾਈਲਮ ਜਿਹੜੇ ਕੇਸ ਜਿੱਤ ਚੁੱਕੇ ਆ ਜਾਂ ਫਿਰ ਜਿਨ੍ਹਾਂ ਕੋਲ ਰਿਫਿਊਜੀ ਸਟੇਟਸ ਹੈ ਜਿਹੜਾ, ਉਹ ਲੋਕੀ ਇਹਨਾਂ ਦਿਨਾਂ ਦੇ ਵਿੱਚ ਆਪਣਾ ਨੇਟਿਵ ਲੈਂਡ ਹੈ, ਖਾਸ ਤੌਰ ਤੇ ਨੇਪਾਲ ਦੇ ਰਸਤੇ ਕਰਨ ਤੋਂ ਅਵੋਇਡ ਕਰਨ। ਨਾਲ ਹੀ ਜੁੜਦੀ ਖਬਰ ਹੈ ਕਿ ਡੋਨਲਡ ਟਰੰਪ ਦੇ ਵੱਲੋਂ ਪਿਛਲੇ ਦਿਨੀ ਵੈਨਜ਼ੂਏਲਾ ਦਾ ਬਦਨਾਮ ਗੈਂਗ ਟ੍ਰੈਨ ਡੇ ਅਰਾਗੂਆ ਤੇ ਉਸ ਦੇ ਨਾਲ ਹੀ ਐਮ ਐਸ ਤੇਰਾਂ ਗੈਂਗ ਹੈ, ਉਹਨਾਂ ਮੈਂਬਰਸ ਨੂੰ ਵੱਡੀ ਗਿਣਤੀ 'ਚ ਫੜ ਕੇ ਜਿਸ ਤਰ੍ਹਾਂ El Salvador ਦੀ ਜੇਲ੍ਹ 'ਚ ਭੇਜਿਆ ਗਿਆ, ਕਿਸ ਤਰ੍ਹਾਂ ਉਹਨਾਂ ਨੂੰ ਡਿਪੋਰਟ ਕੀਤਾ ਗਿਆ। ਡਿਪੋਰਟ ਕਰਨ ਤੋਂ ਪਹਿਲਾਂ ਉਹਨਾਂ ਨੂੰ ਵਾਈਟ ਹੈ ਡਰੈਸ ਉਹ ਪਹਿਨਾਈ ਗਈ ਤੇ ਉਸ ਤੋਂ ਬਾਅਦ ਉਹਨਾਂ ਦੇ ਹੈੱਡ ਸ਼ੇਵ ਕੀਤੇ ਗਏ। ਫਿਰ ਉਹਨਾਂ ਨੂੰ ਇੱਕ ਹਾਈ ਡੈਫੀਨੇਸ਼ਨ ਵੀਡੀਓ ਬਣਾਈ ਗਈ ਕਿਸ ਤਰ੍ਹਾਂ ਉਹਨਾਂ ਨੂੰ ਫਿਰ ਫੜ ਕੇ El Salvador ਦੀ ਜੇਲ੍ਹ ਵਿੱਚ ਭੇਜ ਦਿੱਤਾ ਜਾਂਦਾ, ਯਾਨੀ ਕਿ ਸੁੱਟ ਦਿੱਤਾ ਜਾਂਦਾ ਹੈ। ਇਹ ਬਦਨਾਮ ਗੈਂਗ ਸਨ, ਉਹ ਗੈਂਗ ਸਨ ਜਿਨ੍ਹਾਂ ਨੇ ਕਿ ਅਮਰੀਕਾ ਦੀਆਂ ਅਠਾਰਾਂ ਸਟੇਟਾਂ ਦੇ ਵਿੱਚ ਬਹੁਤ ਘਿਨਾਉਣੇ ਅਪਰਾਧ ਕੀਤੇ ਸੀ, ਜਿਸ ਤੋਂ ਬਾਅਦ ਪੂਰੀ ਦੁਨੀਆ 'ਚ ਇਹ ਮੈਸੇਜ ਆਉਂਦਾ ਕਿ ਅਮਰੀਕਾ ਅੱਤਵਾਦ ਨੂੰ ਤੇ ਇਹਨਾਂ ਗੈਂਗ ਮੈਂਬਰਸ ਨੂੰ, ਅਪਰਾਧੀਆਂ ਨੂੰ ਕਦੇ ਵੀ ਬਰਦਾਸ਼ਤ ਨਹੀਂ ਕਰੇਗਾ। ਪਰ ਇਸ ਦਰਮਿਆਨ ਇੱਕ ਐਡਮਿਨਿਸਟ੍ਰੇਟਿਵ ਐਰਰ ਹੋ ਜਾਂਦਾ ਅਮਰੀਕਾ ਤੋਂ, ਇੱਕ ਅਜਿਹੀ ਗਲਤੀ ਹੋ ਜਾਂਦੀ ਹੈ ਜਿਸ ਵਿੱਚ ਉਹਨਾਂ ਲੋਕਾਂ ਦੇ ਵਿੱਚ ਇੱਕ ਅਮਰੀਕਾ ਦਾ ਸਿਟੀਜ਼ਨ ਹੈ ਜਿਹੜਾ ਗਲਤੀ ਨਾਲ ਉਹ ਵੀ ਭੇਜ ਦਿੱਤਾ ਜਾਂਦਾ, ਯਾਨੀ ਕਿ ਬਿਨਾਂ ਕਿਸੇ ਕਸੂਰ ਤੋਂ ਅਮਰੀਕਾ ਦੇ ਇੱਕ ਸਿਟੀਜ਼ਨ ਹੁਣ El Salvador ਦੀ ਜੇਲ੍ਹ ਵਿੱਚ ਸਜ਼ਾ ਭੁਗਤ ਰਿਹਾ, ਜਿਸ ਦੀ ਵਾਪਸੀ ਦੇ ਲਈ ਅਮਰੀਕੀ ਪ੍ਰਸ਼ਾਸਨ ਹੈ ਜਿਹੜਾ ਉਹ ਹਾਲੇ ਵੀ ਸੀਰੀਅਸ ਨਜ਼ਰ ਨਹੀਂ ਆ ਰਿਹਾ। ਯਾਨੀ ਕਿ ICE ਦੇ ਵੱਲੋਂ ਹੁਣ ਪੱਲਾ ਹੀ ਝਾੜਿਆ ਜਾ ਰਿਹਾ ਕਿ ਐਡਮਿਨਿਸਟ੍ਰੇਟਿਵ ਇੱਕ ਐਰਰ ਹੋਇਆ, ਜਿਸ ਕਰਕੇ ਇੱਕ ਬੰਦਾ ਹੈ ਜਿਹੜਾ ਉਹ ਗਲਤੀ ਨਾਲ ਡਿਪੋਰਟ ਕੀਤਾ ਜਾ ਚੁੱਕਾ ਹੈ ਤੇ ਉਸ ਦੀ ਵਾਪਸੀ ਦੇ ਲਈ ਅਮਰੀਕਨ ਡੋਨਲਡ ਟਰੰਪ ਪ੍ਰਸ਼ਾਸਨ ਵੱਲੋਂ ਕੋਈ ਵੀ ਠੋਸ ਪੁਖਤਾ ਜਵਾਬ ਹਾਲੇ ਤੱਕ ਨਹੀਂ ਦਿੱਤਾ ਜਾ ਰਿਹਾ। ਕਿਲਮਰ ਅਬਰੇਗੋ ਗਾਰਸੀਆ ਇਸ ਦਾ ਨਾਮ ਹੈ ਤੇ ਉਹ ਮੈਰੀਲੈਂਡ ਤੋਂ ਉਸ ਨੂੰ ਗ੍ਰਿਫਤਾਰ ਕੀਤਾ ਗਿਆ, ਜਿੱਥੇ ਉਸ ਦੀ ਵਾਈਫ ਹੈ, ਉਹ ਵੀ ਯੂ ਐਸ ਸਿਟੀਜ਼ਨ ਹੈ, ਉਸ ਦਾ ਇੱਕ ਬੇਟਾ ਹੈ, ਦੋ ਬੇਟੀਆਂ ਨੇ ਤੇ ਇਹ ਬੰਦਾ ਬੈਕਗਰਾਉਂਡ ਇਸ ਦੀ El Salvador ਦੀ ਹੈ, ਜਿੱਥੇ ਇੱਕ ਪੁਲਿਸ ਆਫੀਸਰ ਦਾ ਇਹ ਬੇਟਾ ਸੀ। ਸੋਲਾਂ ਸਾਲ ਦੀ ਉਮਰ 'ਚ ਇਹ ਅਮਰੀਕਾ ਗੈਰ ਕਾਨੂੰਨੀ ਰੂਪ 'ਚ ਇਹ ਆਉਂਦਾ ਹੈ। ਉੱਥੇ ਉਸ ਮੁਲਕ ਵਿੱਚ ਇਸ ਦੀ ਜਾਨ ਨੂੰ ਖਤਰਾ ਸੀ, ਕਿਉਂਕਿ ਫਾਦਰ ਪੁਲਿਸ ਆਫੀਸਰ ਸੀ ਤੇ ਮਾਂ ਦਾ ਇੱਕ ਸ਼ਾਪ ਸੀ, ਬਿਜ਼ਨਸ ਚੱਲਦਾ ਸੀ, ਜਿਸ ਤੋਂ ਬਾਅਦ ਉਸ ਦੀ ਮਾਂ ਤੋਂ ਉੱਥੇ ਦੇ ਜਿਹੜੇ ਬਦਨਾਮ ਗੈਂਗਸਟਰ ਹੈ ਉਹ ਇਸ ਬੱਚੇ ਨੂੰ ਲੈਣ ਦੇ ਲਈ ਪੈਸੇ ਆ ਜਿਹੜੇ ਉਹ ਕਾਫੀ ਰਿਕਵਰ ਕਰਦੇ ਰਹੇ, ਨਹੀਂ ਇਸ ਦੇ ਬੱਚੇ ਨੂੰ ਮਾਰਨ ਦੀਆਂ ਧਮਕੀਆਂ ਸਨ। ਸੋ ਇਹ ਫੈਮਿਲੀ ਆਪਣੇ ਬੱਚੇ ਨੂੰ ਗੈਰ ਕਾਨੂੰਨੀ ਰੂਪ 'ਚ ਅਮਰੀਕਾ ਭੇਜਦੀ ਹੈ। ਅਮਰੀਕਾ 'ਚ ਇਸ ਦੀ ਐਂਟਰੀ ਹੁੰਦੀ ਹੈ, ਉੱਥੇ ਇਹ ਸਿਟੀਜ਼ਨ ਬਣ ਜਾਂਦਾ ਤੇ ਅਮਰੀਕਾ 'ਚ ਇੱਕ ਅਮਰੀਕਾ ਦੀ ਯੂ ਐਸ ਸਿਟੀਜ਼ਨ ਦੇ ਨਾਲ ਇਸ ਦੀ ਮੈਰਿਜ ਹੁੰਦੀ ਹੈ। ਇਸ ਦੇ ਫਿਰ ਅੱਗੇ ਤਿੰਨ ਬੱਚੇ ਆ, ਇੱਕ ਬੇਟਾ ਹੈ। ਹੁਣ ਉਹ ਬੇਟਾ ਇੱਕ ਸੀਰੀਅਸ ਬਿਮਾਰੀ ਤੋਂ ਵੀ ਪੀੜਤ ਹੈ। ਜਦ ਉਹ ਬੇਟਾ, ਇਹ ਸਾਰੀ ਫੈਮਿਲੀ ਟੀਵੀ ਤੇ ਚੱਲਦੀਆਂ ਨਿਊਜ਼ ਦੇਖਦੇ ਆ ਤਾਂ ਉਹ ਦੇਖਦੇ ਆ ਕਿ ਉਹਨਾਂ ਦੇ ਫਾਦਰ ਨੂੰ ਕਿਸ ਤਰ੍ਹਾਂ ਮੁਜਰਮਾਂ ਦੇ ਵਾਂਗ, ਬਿਨਾਂ ਕਿਸੇ ਕਸੂਰ ਤੋਂ ਪਰ ਫਿਰ ਵੀ ਮੁਜਰਮਾਂ ਦੇ ਵਾਂਗ ਫੜ ਕੇ ਉਹਦਾ ਹੈੱਡ ਸ਼ੇਵ ਕੀਤਾ ਜਾਂਦਾ ਤੇ ਉਸ ਨੂੰ ਧੱਕੇ ਨਾਲ ਫਿਰ ਕਿਸ ਤਰ੍ਹਾਂ ਪੁਲਿਸ ਆਫੀਸਰਸ ਆ ਜਿਹੜੇ ਉਹ El Salvador ਦੀ ਜੇਲ੍ਹ ਵਿੱਚ ਸੁੱਟ ਦਿੰਦੇ ਆ। ਯਾਨੀ ਕਿ ਇਸ ਪਰਿਵਾਰ ਨੂੰ ਕੁਝ ਪਰਸੈਂਟ ਤੱਕ ਇੰਨੀ ਕੁ ਰਾਹਤ ਹੈ ਕਿ ਇਹ ਪਰਸਨ ਜਿਉਂਦਾ ਹੈ, ਪਰ ਉਸ ਦੀ ਵਾਪਸੀ ਲਈ ਕਈ ਹੀਲੇ ਵਸੀਲੇ ਕੀਤੇ ਗਏ, ਪਰ ਹਾਲੇ ਤੱਕ ਡੋਨਲਡ ਟਰੰਪ ਪ੍ਰਸ਼ਾਸਨ ਦੇ ਵੱਲੋਂ ਉਸ ਦੀ ਵਾਪਸੀ ਦੇ ਲਈ ਕੋਈ ਰਸਤਾ, ਵਾਪਸੀ ਦਾ ਠੋਸ ਜਵਾਬ ਹੈ ਜਿਹੜਾ ਉਹ ਲੱਭਦਾ ਨਜ਼ਰ ਨਹੀਂ ਆ ਰਿਹਾ। ICE ਦੇ ਵੱਲੋਂ ਸਿਰਫ ਇੰਨਾ ਆਖਿਆ ਗਿਆ ਕਿ ਐਡਮਿਨਿਸਟ੍ਰੇਟਿਵ ਐਰਰ ਹੈ, ਜਿਸ ਕਰਕੇ ਇਸ ਬੰਦੇ ਨੂੰ ਗਲਤੀ ਨਾਲ El Salvador ਦੀ ਜੇਲ੍ਹ ਵਿੱਚ ਸੁੱਟ ਦਿੱਤਾ ਗਿਆ। ਸਭ ਤੋਂ ਵੱਧ ਬਦਨਾਮ, ਸਭ ਤੋਂ ਵੱਧ ਖਤਰਨਾਕ ਜੇਲ੍ਹ ਵਿੱਚ ਯੂ ਐਸ ਦਾ ਇੱਕ ਸਿਟੀਜ਼ਨ ਹੈ ਜਿਸ ਦੀ ਕੋਈ ਗਲਤੀ ਨਹੀਂ। ਇਸ ਕਰਕੇ ਹਾਲਾਂਕਿ ਉਸ ਉੱਪਰ ਕਈ ਤਰ੍ਹਾਂ ਦੇ ਬਲੇਮ ਵੀ ਲਗਾਏ ਗਏ, ਵਾਈਸ ਪ੍ਰੈਜ਼ੀਡੈਂਟ ਦੇ ਵੱਲੋਂ ਵੀ ਕੁਝ ਭਾਸ਼ਣ ਦਿੱਤੇ ਗਏ, ਕੁਝ ਗੱਲਾਂ ਆਖੀਆਂ ਗਈਆਂ ਕਿ ਹਿਊਮਨ ਟ੍ਰੈਫਿਕਿੰਗ ਦੇ ਨਾਲ ਇਹ ਬੰਦਾ ਜੁੜਿਆ ਸੀ ਜਾਂ ਇਸ ਤਰ੍ਹਾਂ ਦੀਆਂ ਨਿਊਜ਼ ਨੇ ਜਿਹੜੀਆਂ ਪੁਰਾਣੀਆਂ ਕਿਸੇ ਵੇਲੇ ਦੀਆਂ ਕਟਿੰਗ ਉਹ ਦਿੱਤੀਆਂ ਗਈਆਂ, ਪਰ ਇਸ ਦੇ ਖਿਲਾਫ ਕੋਰਟ ਦੇ ਵਿੱਚ ਹਾਲੇ ਤੱਕ ਕੋਈ ਪ੍ਰੂਫ ਹੈ ਜਿਹੜਾ ਉਹ ਸਾਬਿਤ ਨਹੀਂ ਹੋ ਸਕਿਆ। ਇੱਥੋਂ ਤੱਕ ਕਿ ਕੋਰਟ ਨੇ ਵੀ ਇਸ ਦੇ ਡਿਪੋਰਟ ਕਰਨ ਤੇ ਰੋਕ ਲਗਾ ਦਿੱਤੀ ਗਈ ਸੀ, ਪਰ ਉਹਨਾਂ ਹੁਕਮਾਂ ਨੂੰ ਵੀ ਅਣਦੇਖਿਆ ਕੀਤਾ ਗਿਆ ਤੇ ਇਸ ਬੰਦੇ ਨੂੰ ਬਿਨਾਂ ਕਿਸੇ ਗਲਤੀ ਤੋਂ ਯੂ ਐਸ ਸਿਟੀਜ਼ਨ ਨੂੰ ਉਸ ਦੀ ਫੈਮਿਲੀ ਤੋਂ ਸੈਪਰੇਟ ਕਰਕੇ ਉਸ ਨੂੰ El Salvador ਦੀ ਉਸ ਸਭ ਤੋਂ ਖੂੰਖਾਰ ਖਤਰਨਾਕ ਜੇਲ੍ਹ ਦੇ ਵਿੱਚ ਸੁੱਟ ਦਿੱਤਾ ਗਿਆ। ਡੋਨਲਡ ਟਰੰਪ ਪ੍ਰਸ਼ਾਸਨ ਦੇ ਵੱਲੋਂ ਇਹ ਵੀ ਆਖਿਆ ਜਾ ਰਿਹਾ ਕਿ ਇਸ ਪਰਸਨ ਨੂੰ ਜੇਲ੍ਹ ਦੇ ਵਿੱਚ ਹਾਲੇ ਤੱਕ ਕੋਈ ਵੱਡਾ ਖਤਰਾ ਹੋਣ ਦੀ ਖਬਰ ਤਾਂ ਨਹੀਂ ਆਈ, ਪਰ ਇਸ ਤਰ੍ਹਾਂ ਦੇ ਗੈਰ ਵਾਜਿਬ ਬਿਆਨ ਜਾਂ ਫਿਰ ਇਸ ਤਰ੍ਹਾਂ ਦਾ ਐਡਮਿਨਿਸਟ੍ਰੇਟਿਵ ਐਰਰ ਹੈ ਕਿਸ ਤਰ੍ਹਾਂ ਇੱਕ ਫੈਮਿਲੀ ਨੂੰ ਡੈਸਟਰੋਏ ਕਰ ਦਿੰਦਾ, ਕਿਸ ਤਰ੍ਹਾਂ ਇੱਕ ਬਿਮਾਰ ਬੱਚੇ ਨੂੰ ਆਪਣੇ ਫਾਦਰ ਤੋਂ ਸੈਪਰੇਟ ਕਰ ਦਿੰਦਾ ਹੈ। ਯੂ ਐਸ ਦੇ ਵਿੱਚ ਇਸ ਮੁੱਦੇ ਤੇ ਕਾਫੀ ਚਰਚਾ ਹੋਈ, ਪਰ ਕਿਸੇ ਵੀ ਪਾਸੋਂ ਇਹ ਮੁੱਦਾ ਕਿਸੇ ਤਣ ਪੱਤਣ ਲੱਗਦਾ ਨਜ਼ਰ ਨਹੀਂ ਆ ਰਿਹਾ। ਇਸ ਦੇ ਨਾਲ ਜੁੜਦੀ ਖਬਰ ਇਹ ਹੈ ਕਿ ਯੂ ਐਸ ਦੀ ਲੋਕਲ ਪੁਲਿਸ ਦੇ ਵੱਲੋਂ ਸੈਂਟਾ ਫੀ ਕਾਉਂਟੀ 'ਚ ਇੱਕ ਮੀਟਿੰਗ ਕੀਤੀ ਗਈ, ਜਿਸ ਵਿੱਚ ਲੋਕਾਂ ਨੂੰ ਵਿਸ਼ਵਾਸ ਦਿਵਾਉਣ ਦਾ ਯਤਨ ਕੀਤਾ ਗਿਆ ਕਿ ਲੋਕ ਹੁਣ ਪੁਲਿਸ ਤੇ ਯਕੀਨ ਕਰਨ, ਕਿਉਂਕਿ ਜਦੋਂ ਦੀਆਂ ਆਈਸ ਰੇਡ ਪੈਣ ਲੱਗੀਆਂ ਨੇ ਲੋਕਾਂ ਤੇ ਪੁਲਿਸ ਦੇ ਦਰਮਿਆਨ ਇੱਕ ਗੈਪ ਵੱਧ ਗਿਆ, ਯਾਨੀ ਕਿ ਆਮ ਲੋਕਾਂ ਨੂੰ ਸਥਾਨਕ ਪੁਲਿਸ ਤੇ ਯਕੀਨ ਨਹੀਂ ਰਿਹਾ। ਉਹ ਯਕੀਨ ਨੂੰ ਕਿਸ ਤਰ੍ਹਾਂ ਦੁਬਾਰਾ ਬਹਾਲ ਕੀਤਾ ਜਾ ਸਕਦਾ? ਪੁਲਿਸ ਦੇ ਵੱਲੋਂ ਕੁਝ ਵੀਡੀਓਜ਼ ਨੇ ਜਿਹੜੀਆਂ ਉਹ ਸੋਸ਼ਲ ਮੀਡੀਆ ਮੀਡੀਆ ਤੇ ਪਾਈਆਂ ਜਾ ਰਹੀਆਂ ਨੇ। ਵੱਧ ਤੋਂ ਵੱਧ ਕਮਿਊਨੀਕੇਸ਼ਨ ਕਰਕੇ ਪ੍ਰਚਾਰ ਕਰਨ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ ਕਿ ਲੋਕ ਪੁਲਿਸ ਤੇ ਯਕੀਨ ਕਰਨ, ਯਾਨੀ ਕਿ ਪੁਲਿਸ ਕਿਸੇ ਵੀ ਐਸੀ ਹਾਲਤ ਵਿੱਚ ਜਦੋਂ ਕੋਈ ਕ੍ਰਾਈਮ ਹੁੰਦਾ ਤਾਂ ਉਹ ਸਭ ਤੋਂ ਪਹਿਲਾਂ ਲੋਕਾਂ ਦੀ ਮਦਦ ਲਈ ਅੱਗੇ ਆਵੇਗੀ। ਪਰ ਜਿਸ ਤਰ੍ਹਾਂ ਕਿ ਹੁਣ ਆਈਸ ਦੀਆਂ ਰੇਡ ਪਈਆਂ ਨੇ, ਜਿਸ ਤਰ੍ਹਾਂ ਲੋਕਾਂ ਨੂੰ ਫੜਿਆ ਗਿਆ, ਡਿਪੋਰਟ ਕੀਤੇ ਗਏ ਨੇ, ਉਸ ਤੋਂ ਬਾਅਦ ਪੁਲਿਸ ਦੇ ਨਾਲ ਤਾਲਮੇਲ ਦੇ ਵਿੱਚ ਲੋਕਾਂ ਦੇ ਵਿੱਚ ਵਿਸ਼ਵਾਸ ਹੈ ਜਿਹੜਾ ਘਟਿਆ ਤੇ ਪੁਲਿਸ ਹੁਣ ਦੁਬਾਰਾ ਕੋਸ਼ਿਸ਼ ਕਰ ਰਹੀ ਹੈ ਕਿਵੇਂ ਨਾ ਕਿਵੇਂ ਵੀਡੀਓ ਕਾਨਫਰੈਂਸਿੰਗ ਦੇ ਜ਼ਰੀਏ ਜਾਂ ਫਿਰ ਸੋਸ਼ਲ ਮੀਡੀਆ ਦੇ ਜ਼ਰੀਏ, ਮੀਡੀਆ ਦੇ ਜ਼ਰੀਏ ਰਿਕੁਐਸਟ ਕਰਕੇ ਵਾਰ-ਵਾਰ ਕਿ ਲੋਕਾਂ ਦਾ ਜਿਹੜਾ ਯਕੀਨ ਹੈ ਉਸ ਨੂੰ ਇੱਕ ਦੁਬਾਰਾ ਹੈ ਜਿਹੜਾ ਉਹ ਹਾਸਲ ਕੀਤਾ ਜਾ ਸਕੇ। ਪਰ ਜਿਸ ਤਰ੍ਹਾਂ ਦਾ ਮਾਹੌਲ ਡੋਨਲਡ ਟਰੰਪ ਦੇ ਵੱਲੋਂ ਬਣਾ ਦਿੱਤਾ ਗਿਆ, ਉਸ ਨਾਲ ਇੱਕ ਗੈਪ ਪੈ ਗਿਆ, ਆਮ ਲੋਕਾਂ ਦਾ ਲੋਕਲ ਪੁਲਿਸ ਤੋਂ ਯਕੀਨ ਹੈ, ਵਿਸ਼ਵਾਸ ਹੈ ਜਿਹੜਾ ਉਹ ਉੱਠ ਗਿਆ। ਇਸੇ ਤਰ੍ਹਾਂ ਐਗਰੀਕਲਚਰ ਸੈਕਟਰ ਦੀ ਗੱਲ ਕਰੀਏ ਤਾਂ ਇੰਡੀਆ ਤੇ ਟੈਰਿਫ ਹੈ ਹੰਡਰਡ ਪਰਸੈਂਟ ਲਗਾਉਣ ਦਾ ਐਲਾਨ ਕੀਤਾ ਗਿਆ ਡੋਨਲਡ ਟਰੰਪ ਦੇ ਵੱਲੋਂ, ਪਰ ਇਹ ਟੈਰਿਫ ਹੈ ਜਿਹੜਾ ਇਹ ਆਰਜੀ ਰੂਪ 'ਚ ਲਗਾਇਆ ਗਿਆ। ਇਸ ਦਾ ਇੱਕ ਝਟਕਾ ਤਾਂ ਇੰਡੀਆ ਦੇ ਇੰਡਸਟਰੀਅਲ ਸੈਕਟਰ ਨੂੰ ਲੱਗੇਗਾ, ਸ਼ੇਅਰ ਮਾਰਕੀਟ ਨੂੰ ਵੀ ਲੱਗਿਆ, ਪਰ ਇਸ ਦਾ ਇਸ ਦੇ ਖਿਲਾਫ ਜਾਂ ਇਸ ਨੂੰ ਰੋਕਣ ਦੇ ਲਈ Government of India, Modi government ਆ, ਉਹ ਕੀ ਕੋਈ ਨੈਗੋਸ਼ੀਏਸ਼ਨ ਕਰਦੀ ਆ ਜਾਂ ਫਿਰ ਕੀ ਇੰਡੀਆ ਦੀਆਂ ਜਿਹੜੀਆਂ ਕਿਸਾਨ ਜਥੇਬੰਦੀਆਂ ਨੇ ਜਾਂ ਐਗਰੀਕਲਚਰ ਸੈਕਟਰ ਹੈ ਜਿਹੜਾ, ਉਹਦੇ ਰੋਸ ਕਿਸ ਰੂਪ ਵਿੱਚ ਸਾਹਮਣੇ ਆਉਂਦਾ ਹੈ, ਆਉਣ ਵਾਲੇ ਦਿਨਾਂ 'ਚ ਪਤਾ ਲੱਗੇਗਾ। ਪਰ ਕੁੱਲ ਮਿਲਾ ਕੇ ਦੇਖੀਏ ਕਿ ਡੋਨਲਡ ਟਰੰਪ ਪ੍ਰਸ਼ਾਸਨ ਦੇ ਵਿੱਚ ਹਰ ਫੀਲਡ, ਹਰ ਖੇਤਰ ਹੈ ਜਿਹੜਾ ਕਿਤੇ ਨਾ ਕਿਤੇ ਘਬਰਾਇਆ ਤੇ ਕਿਤੇ ਨਾ ਕਿਤੇ ਉਸ ਤੋਂ ਪੀੜਤ ਨਜ਼ਰ ਆ ਰਿਹਾ। ਸੋ ਦੋਸਤੋ, ਇਹ ਸਨ ਹੁਣ ਤੱਕ ਦੀਆਂ ਕੁਝ ਤਾਜ਼ਾ ਅਪਡੇਟ। ਬਾਕੀ ਖਬਰਾਂ, ਬਾਕੀ ਅਪਡੇਟ, ਕੁਝ ਨਵੀਆਂ ਕਹਾਣੀਆਂ ਲੈ ਕੇ ਫਿਰ ਹਾਜ਼ਰ ਹੋਵਾਂਗੇ। ਹੱਸਦੇ ਵਸਦੇ ਰਹੋ, ਟੇਕ ਕੇਅਰ, ਜ਼ਿੰਦਾਬਾਦ।